ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਪੰਜ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਆ ਗਈ ਤੋਕੜ ਵਹਿੜ ਤੇ ਦੋ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਵਧੀਆ ਵਧੀਆ ਬਾਈ, ਕਿਰਪਾ ਮਾਲਕ ਦੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਬਾਈ ਨਾਮ ਆਪਣਾ ਅਵਤਾਰ ਸਿੰਘ ਆ ਤੇ ਪਿੰਡ ਆਪਣਾ ਭਗਤਪੁਰਾ ਮੌੜ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਣੀ ਤਪਾ ਗਈ। ਨੇੜੇ ਆਪਾਂ ਨੂੰ 5 ਕਿਲੋਮੀਟਰ ਸਹਿਣਾ ਰਹਿ ਜਾਂਦਾ, 5 ਹੀ ਮੌੜ ਨਾਭਾ ਰਹਿ ਜਾਂਦਾ ਤੇ ਸਭ ਤੋਂ ਨੇੜੇ ਪੱਖੋ ਕੈਂਚੀ ਰਹਿ ਜਾਂਦੀ ਆਪਾਂ ਨੂੰ 1.5 ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ 98769 08464, 98769 08464।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਬਾਈ ਉਧਰੋਂ ਚੱਲ ਪਈ ਹੈ ਤਾਜ਼ੀਆਂ ਸੂਈਆਂ ਤੋਂ।
ਹਾਂ, ਤਾਜੀ ਤੋਂ ਚੱਲ ਪੈਣਾ ਬਾਈ।
ਕਿਹੜਾ ਸੂਆ ਇਹ ਸੂਈ ਆ?
ਸੂਆ ਦੂਜਾ ਸੂਈ ਆ ਭਰਾ।
ਕਦੋਂ ਸੂਈ ਆ ਬਾਈ ਇਹ?
ਇਹ ਬਾਈ ਪਰਸੋਂ ਸੂਈ ਆ ਬੈੜ।
ਪਰਸੋਂ ਸੂਈ ਆ। ਬੱਚਾ ਕੀ ਦੇਗੀ?
ਬੱਚਾ ਬੱਛੀ ਆ ਵੀਰੇ।
ਬੱਸੀ ਬੜੀ ਪਿਆਰੀ ਆ ਨਾ।
ਹਾਂ, ਬੱਸੀ ਬਹੁਤ ਚੰਗੀ ਆ ਵੀਰੇ, ਚੰਗੀ ਸੀ ਹੁੰਦੀ ਆ ਬੱਚਾ, ਬਹੁਤ ਵੱਡੀ ਆ ਵੀਰੇ, ਫੁੱਲ ਵਜਨ ਲਈ ਬੱਛੀ ਆ।
ਬੱਚਾ ਮਗਰ ਬੱਸੀ ਬਾਈ, ਬੱਸੀ ਬੜੀ ਪਿਆਰੀ ਆ, ਬਹੁਤ ਸੋਹਣੀ, ਪੂਰੀ ਵੱਡੀ ਬੱਸੀ ਨੂੰ ਜਨਮ ਦਿੱਤਾ ਹਨਾ।
ਹਾਂ, ਪੂਰੀ ਫੁੱਲ ਵੱਡੀ ਆ ਵੀਰੇ ਬੱਸੀ।
ਕਿਆ ਬਾਤ ਆ ਬਾਈ। ਤੇ ਬਾਈ ਕਿੰਨਾ ਕੁ ਦੁੱਧ ਲਾ ਲਈਏ ਜਾਂ ਬੋਲਾ ਲਾ ਲਈਏ?
ਬਾਈ 12 ਲੀਟਰ ਬੌਲਾ ਹੁਣ ਇਸ ਟਾਈਮ, ਕੋਈ ਮਰਜ਼ੀ ਭਰਾ ਹਨਾ ਆਪਦੀ ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਲੈ ਜੇ ਆਪਦੀ।
ਬਾਕੀ ਥਣ ਬਹੁਤ ਚੰਗਾ ਯਾਰ ਹਨਾ।
ਥਣ ਬਹੁਤ ਚੰਗਾ, ਨਜਾਇਜ਼ ਜ਼ਿਆਦਾ। ਬਾਕੀ ਵੀਰੇ ਮੱਝ ਨਾਲ ਦਾ ਸਿਸਟਮ ਹੀ ਆ ਵੀਰੇ, ਗਰਮੀ ਮੰਨਣੀ ਨਹੀਂ।
ਸਹੀ ਆ।
ਜਰਸੀ ਵੈੜ ਆ ਗਈ ਇਹ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ 16-17 ਲੀਟਰ ਤੋਂ ਵੈੜ ਮਰਦੀ ਨਹੀਂ ਘੱਟ ਤੋਂ ਘੱਟ, ਉੱਪਰ ਜਿੰਨਾ ਮਰਜ਼ੀ ਪਾਰੇ 16-17 ਲੀਟਰ ਦੀ ਗਾਰੰਟੀ, ਜਿਹੜਾ ਮਰਜ਼ੀ ਭਰਾ ਲੈ ਜੇ।
ਠੀਕ ਹੈ ਬਾਈ।
12 ਲੀਟਰ ਤਾਂ ਹੁਣ ਮਿਣ ਕੇ ਲੈ ਜੇ ਦੋ ਟਾਈਮ ਬਾਈ, ਚਾਰ ਟਾਈਮ।
ਬਾਈ ਕਹਿੰਦਾ ਮੰਨ ਕੇ ਚਲੋ ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ, ਕੋਈ ਚੱਕਰ ਹੀ ਨਹੀਂਗਾ।
ਹਾਂ, ਪਰਸੋਂ ਦੀ ਸੂਈ ਵੀ ਆਪਣੇ ਕੋਲੇ ਵੀਡੀਓ ਵੀ ਪਈ ਆ, ਸਾਰਾ ਕੁਝ ਪਿਆ, ਜੇਰ ਦੀ ਪਈ ਆ, ਪਰਸੋਂ ਸੂੰਦੀ ਦੀ ਪਈ ਆ, ਪਰਸੋਂ ਹੀ ਸੂਈ ਹੈਗੀ ਵੀਰੇ।
ਠੀਕ ਹੈ। ਤੇ ਖੋਲੀ ਬਾਈ ਤੋਰ ਦੇ।
ਤੋਰ ਦੇ ਪੱਤੇ ਨੂੰ ਵੈੜ।
ਸਿੰਗ ਜ਼ਰੂਰ ਆ, ਬਰੀਕੀ ਵੈੜ ਤੇ ਗੱਲ ਕਰੀਏ ਬਹੁਤ ਆ ਨਾ।
ਸਿੰਘ ਕੋਈ ਉਹ ਨਹੀਂ, ਚੱਪਾ ਸਿੰਘ ਹੀ ਆ, ਇਹ ਕੋਈ ਸਾਈਡ ਵਾਲਾ ਨਹੀਂ, ਕੋਈ ਮਾਰਨ ਉਹਦੇ ਕਰਨ ਵਾਲਾ ਨਹੀਂਗਾ। ਇਹ ਸਿੰਘ ਦੀ ਕੋਈ ਦਿੱਕਤ ਨਹੀਂ ਹੈਗੀ।
ਬਾਕੀ ਯਾਰ ਮਾਰ ਠਮਾਰ ਨਹੀਂ ਪੈਂਦਾ ਹਨਾ ਪਸ਼ੂ।
ਨਾ, ਇਹਦੇ ਨਾਲ ਕੋਈ ਟੱਕਰ ਨਹੀਂ, ਬਿਮਾਰੀ ਬਮੂਰੀ ਤਾਂ ਆਉਂਦੀ ਨਹੀਂ ਡਾਕਟਰ ਇਹਨਾਂ ਨੂੰ ਭਰਾ।
ਬਾਕੀ ਫੇਸ ਰੰਗ ਰੂਪ ਲਾਲੀ ਵਾਲੀ ਆ ਵੈੜ ਤੇ ਹਨਾ।
ਪੂਰੀ ਪ੍ਰਿੰਟ ਵਾਲੀ ਆ ਵੀਰੇ ਬੈੜ ਯਾਰ।
ਜਿੰਦ ਜਾਨ ਵਾਲੀ ਆ ਪੂਰੀ। ਬਾਕੀ ਕੁਆਲਿਟੀ ਦੇਖ ਸਕਦੇ ਹੋ ਫੁੱਲ।
ਬਾਕੀ ਸਿਰੇ ਬੋਲਿਓ ਖਾਲੀ ਕਰੀ ਵੀ ਆ ਵੀਰੇ ਬੈੜ ਜਮਾ।
ਠੀਕ ਹੈ।
ਹਾਂ, ਕੋਈ ਇਹ ਨਹੀਂ ਹੈਗਾ ਵੀ ਉਹ ਆ ਨਾ ਬੋਲਿਓ ਖਾਲੀ ਕਰੀ, ਦੋ ਚਾਰ ਟਾਈਮ ਜਿਹੜਾ ਮਰਜ਼ੀ ਭਰਾ ਆਪਦੀ ਤਸੱਲੀ ਕਰ ਲੈ ਯਾਰ, ਜਦੋਂ ਰੁਪਈਏ ਲਾਉਣੇ ਆ।
ਠੀਕ ਹੈ। ਬਾਈ ਕਹਿੰਦਾ ਆਪਦੀ ਤਸੱਲੀ ਕਰ ਲਓ ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂਗਾ ਬਾਈ। ਬਾਕੀ ਥਣ ਥੁਣ ਦੇਖ ਬੜਾ ਚੰਗਾ ਹਨਾ।
ਥਣ ਥੁਣ ਬਾਹਲਾ ਚੰਗਾ, ਨਜਾਇਜ਼ ਜ਼ਿਆਦਾ ਚੰਗਾ ਬਾਈ ਯਾਰ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਮੁੱਲ ਵੀਰੇ ਦੀ 55,000 ਦੀ ਆਪਾਂ 100 ਕਿਲੋਮੀਟਰ ਪਹੁੰਚ ਦੇ ਦਾਂਗੇ ਬਸ।
ਠੀਕ ਹੈ।
ਹਾਂ, ਕੱਲੀ ਕੱਲੀ ਬੈਠ ਤੇ ਪਹੁੰਚ ਦੇ ਦਾਂਗੇ ਬਸ, ਬਾਹਲਾ ਸੌਦੇਬਾਜ਼ੀ 'ਚ ਨਾ ਭਰਾ ਪਵੇ ਹਨਾ, ਆਪਾਂ ਉਹੀ ਆਪਣਾ 2000 2500 ਪਹੁੰਚ ਲੰਘ ਜਾਂਦਾ, ਮਾਣ ਹੁੰਦਾ ਉਹਦੇ ਵਿੱਚ ਉਹ ਕਰਕੇ।
ਕੱਲੀ ਕੱਲੀ ਵੈੜ ਤੇ ਹੋਊਗਾ? ਠੀਕ ਆ। ਸਹੀ ਆ ਬਾਈ। ਤੇ ਧਾਰਾਂ ਮਾਰੋਗੇ?
ਹਾਂ, ਧਾਰਾਂ ਮਾਰ ਦੇ ਡਾਕਟਰ।
ਮਾਰ ਦਿਓ ਬਾਈ। ਠੰਡੀ ਬਹੁਤ ਆ ਬਾਈ ਹਨਾ।
ਠੰਡੀ ਬਾਹਲੀ ਨਜਾਇਜ਼ ਜ਼ਿਆਦੇ, ਇੱਕ ਹੋਰ ਡਾਕਟਰ ਹਨਾ, ਆਪਾਂ ਨਿਆਣਾ ਲਾਤਾ, ਨਿਆਣਾ ਲਾ ਚਾਹੇ ਨਾ ਲਾ, ਇਹਨੂੰ ਕੋਈ ਚੱਕਰ ਨਹੀਂ ਬੈੜ ਨੂੰ।
ਸਹੀ ਆ ਬਾਈ।
ਆਪਾਂ ਤਾਂ ਐਂ ਵੀ ਚੱਲ ਅਗਲੇ ਦੀ ਤਸੱਲੀ ਕਰਾਉਣੀ ਜ਼ਰੂਰੀ ਆ ਹਨਾ। ਨਿਆਣਾ ਚਾਹੇ ਖੋਲ ਕੇ ਮਾਰ ਧਾਰਾਂ, ਕੋਈ ਚੱਕਰ ਹੀ ਨਹੀਂ ਵੀਰੇ। ਮੱਝ ਨਾਲ ਦੀ ਆ, ਕੁੜੀਆਂ ਬੁੜੀਆਂ ਜਵਾਕ ਜਿਹੜਾ ਮਰਜ਼ੀ ਚੋਈ ਜਾਵੇ।
ਸਹੀ ਆ, ਬਾਹਲੀ ਠੰਡੀ ਆ।
ਬਾਹਲੀ ਠੰਡੀ ਨਹੀਂ ਜਾਏ। ਬਾਕੀ ਤੇਰੀ ਦੁੱਧ ਦੇਖ ਡਾਕਟਰ, ਜਮਾ ਚਿੱਟਾ ਹਨਾ।
ਬੜਾ ਵਧੀਆ ਦੁੱਧ।
ਮੱਝ ਨਾਲ ਇਹ ਹੈ ਹੀ, ਮੱਝ ਵਾਲਾ ਕੰਮ ਆ ਸਿਸਟਮ ਬਾਈ ਡਾਕਟਰ।
ਕਿਆ ਬਾਤ ਆ ਬਾਈ, ਠੰਡੀ ਠੰਡੀ ਕਰਮ ਵਾਲੀ।
ਹਾਂ, ਬਹੁਤ ਜ਼ਿਆਦਾ, ਜਿਵੇਂ ਮਰਜ਼ੀ ਕੋਈ ਬੈਠੀ ਜਾਵੇ ਯਾਰ, ਚਾਹੇ 10 ਵਾਰੀ ਉੱਠ ਉੱਠ ਕੇ ਬੈਠੀ ਚੱਲ ਬੈੜ ਥੱਲੇ, ਕੋਈ ਚੱਕਰ।
ਅੱਗੇ ਬਾਈ 2 ਨੰਬਰ ਤੇ।
ਇਹ ਬਾਈ ਪਹਿਲਾ ਸੂਆ ਸੂਈ ਆ ਡਾਕਟਰ। ਤੇ ਛੇਵਾਂ ਸੱਤਵਾਂ ਦਿਨ ਅੱਜ ਇਹਨੂੰ ਸੂਈ ਨੂੰ ਆਗਾ। ਤੇ 9-10 ਕਿਲੋ ਬੌਲਾ ਤਿਆਰ ਹੋਊਗਾ, 9 ਮੰਨ ਕੇ ਜਿਹੜਾ ਮਰਜ਼ੀ ਭਰਾ ਹੋ।
ਤੇ ਬੱਚਾ ਬਾਈ ਇਹਦੇ ਮਗਰ?
ਬੱਚਾ ਬੱਛਾ ਆ ਗਿਆ ਵੀਰੇ ਇਹਦੇ।
ਬੱਚਾ ਬੱਛਾ ਆ ਗਿਆ।
ਬੱਚਾ ਬਾਹਲਾ ਚੰਗਾ ਹੈਗਾ ਭਾਈ।
ਐਰ ਸ਼ਹਿਰ ਦਾ ਬੱਚਾ।
ਐਰ ਸ਼ਹਿਰ ਦਾ ਬੱਚਾ ਆ ਗਿਆ ਵੀਰੇ।
ਤੇ ਚਵਾਈ ਚਵੂਈ ਕਿਵੇਂ ਆ?
ਚਵਾਈ ਚੂਈ ਇੱਕ ਨੰਬਰ ਆ ਵੀਰੇ, ਧਾਰਾਂ ਮਾਰ ਦਾਂਗੇ ਆਪਾਂ।
ਕਿੰਨਾ ਕੁ ਦੁੱਧ ਦੇ ਦੂ ਇਹ?
ਬਾਈ ਦੁੱਧ ਘੱਟ ਤੋਂ ਘੱਟ 13-14 ਕਿਲੋ ਤੋਂ ਮਰਦੀ ਨਹੀਂ ਬੈੜ।
ਬਾਕੀ ਥਣ ਬੜਾ ਚੰਗਾ।
ਥਣ ਬਹੁਤ ਚੰਗਾ, ਪਾਰੇ ਤਾਂ 15 ਹੀ ਪਾਰੇ, 14 ਕਿਲੋ ਆਪਾਂ ਕਹਿ ਕੇ ਦੇਵਾਂ, ਜਿਹੜਾ ਮਰਜ਼ੀ ਲਏ। 9 ਕਿਲੋ ਦਾ ਹੁਣ ਬਾਈ ਜਿਹੜਾ ਮਰਜ਼ੀ ਭਰਾ ਹਨਾ, ਦੋ ਟਾਈਮ ਚਾਰ ਟਾਈਮ ਵਾਲੀ ਚਵਾਈ ਕਰਕੇ ਲੈ ਜੇ, ਹਾਏ ਬੌਲੇ ਜੀ ਆ ਹਜੇ।
ਬਾਕੀ ਕਾਫੀ ਕਲਰ ਚ ਆ ਗਈ।
ਹਾਂ, ਕਾਫੀ ਕਲਰ ਚ ਹੈ, ਜਰਸੀ ਵੀ ਆ ਵੀਰੇ, ਕਾਫੀ ਕਲਰ ਚ ਆ ਗਈ, ਮਾੜੀ ਜੀ ਫਿੱਕੀ ਫਿੱਕੀ ਆ ਬੱਛੀ। ਪੁੱਤ ਹਟਾ ਬੱਚੇ ਤੋਂ ਮਾੜੀ।
ਆਪਾਂ ਚੈੱਕ ਕਰਵਾ ਦਿੰਦੇ ਆ ਬਾਈ।
ਤੇ
ਬਾਕੀ ਨਾ ਥੋੜਾ ਜਿਹਾ ਮੰਨ ਕੇ ਚੱਲੋ ਵੀ ਜੇ ਸਾਂਭ ਗਈ ਹੈ ਨਾ।
ਹਾਂ, ਸਾਂਭਣ ਵਾਲੀ ਤਾਂ ਗਾਂ ਦਾ ਪੂਰੇ ਰੁਪਈਆਂ ਨੇ ਬਾਈ। ਸੰਭਾਈ ਚ ਨਹੀਂ ਹੈਗੀ ਬੱਛੀ, ਚਾਰੂ ਚੂਰੂ ਬਹੁਤ ਆ, ਜਾਨ ਬਹੁਤ, ਜਾਨ ਚ ਬਹੁਤ ਆ ਬੱਛੀ, ਐ ਨਹੀਂ ਹੈਗਾ ਕੋਈ ਉਹ ਹੈਗਾ।
ਠੀਕ ਹੈ।
ਮਾੜੀ ਜੀ ਬਸ ਫਿੱਕੀ ਫਿੱਕੀ ਬੱਛੀ ਜ਼ਰੂਰ ਆ, ਉਹੇ ਜਿਹਾ ਭਾਅ ਇਹਦਾ ਬਾਈ।
ਕੀ ਭਾਅ ਫਿਰ ਇਹਦਾ ਲੈਣ ਦੇਣੀ?
ਇਹਦੀ 35,000 ਦੀ ਬਾਈ ਪਹੁੰਚ ਕਰ ਦਾਂਗੇ 100 ਕਿਲੋਮੀਟਰ।
35,000 ਰੁਪਏ?
35,000 ਦੀ, ਦੁੱਧ 14-15 ਕਿਲੋ ਤੋਂ ਮਰਦੀ ਨੀ ਗੀ।
ਚੱਕੋ।
ਜਿਹੜਾ ਮਰਜ਼ੀ ਭਰਾ ਲੈ ਜੇ।
35,000 ਰੁਪਏ ਚ ਬਾਈ ਕਹਿੰਦਾ ਪਹੁੰਚ ਕਰ 100 ਕਿਲੋਮੀਟਰ ਤੱਕ।
ਪਹੁੰਚ ਕਰ 100 ਕਿਲੋਮੀਟਰ ਪਹੁੰਚ ਕਰ ਦਾਂਗੇ।
ਠੀਕ ਹੈ, 35,000 ਰੁਪਏ ਚ ਬਾਈ।
ਮਾੜੀ ਜਿਹੀ ਫਿੱਕੀ ਫਿੱਕੀ ਆ, ਕੋਈ ਐਡੀ ਉਹ ਵੀ ਹੈ ਨਹੀਂ, ਚਾਰੂ ਬਹੁਤ ਆ, ਕੋਈ ਉਹ 9 ਕਿਲੋ ਬੌਲਾ ਜਿਹੜਾ ਮਰਜ਼ੀ ਭਰਾ ਹਨਾ ਮਿਣ ਕੇ ਲੈ ਜੇ ਇਸ ਟਾਈਮ। ਵੀ ਛੇਵਾਂ ਸੱਤਵਾਂ ਦਿਨ ਸੂਈ ਨੂੰ।
ਧਾਰਾਂ ਮਾਰੋਗੇ?
ਧਾਰਾਂ ਮਾਰ
ਮਾਰ ਦਿਓ ਬਾਈ। ਲੈ ਬਾਈ, ਠੰਡੀ ਦੇਖ ਯਾਰ।
ਠੰਡੀ ਬਾਹਲੀ ਨਜਾਇਜ਼ ਜ਼ਿਆਦੇ ਬਾਈ। ਚੋਣ ਵੀ ਚੰਗਾ ਬਾਈ ਡਾਕਟਰ, ਇਹ ਨਹੀਂ ਹੈਗਾ ਵੀ ਦੁੱਧ ਮੈਂ ਤੈਨੂੰ ਦੱਸਿਆ ਜਰਸੀ ਆ ਨਾ, ਦੁੱਧ ਤਾਂ ਇਹਨਾਂ ਚਿੱਟਾ ਹੀ ਹੁੰਦਾ ਯਾਰ।
ਦੁੱਧ ਵੀ ਚਿੱਟਾ ਇਹਦਾ ਵੀ ਹੈ। ਸਹੀ ਆ।
ਫੈਟ ਵਾਲਾ ਦੁੱਧ ਪਾਉਣਾ ਇਹਨਾਂ ਨੇ। ਇਹਨਾਂ ਦਾ 14 15 ਵੀ 20 ਦੇ ਬਰਾਬਰ ਆ ਭਰਾ।
ਸਹੀ ਆ ਬਾਈ, ਕਿਉਂਕਿ ਗਾੜ੍ਹਾ ਦੁੱਧ ਹੋਊਗਾ।
ਹਾਂ।
ਫੈਟ ਵਾਲਾ ਦੁੱਧ।
9 ਲੀਟਰ ਵੀਰੇ ਹੁਣ ਜਿਹੜਾ ਮਰਜ਼ੀ ਭਰਾ ਹਨਾ ਆਪਦੀ ਤਸੱਲੀ ਕਰਕੇ ਲੈ ਜੇ।
ਠੀਕ ਹੈ।
ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰ ਲੈ, ਕੋਈ ਚੱਕਰ ਹੀ ਨਹੀਂਗਾ।
ਠੀਕ ਹੈ।
ਮਾੜੀ ਫਿੱਕੀ ਫਿੱਕੀ ਆ ਬੱਛੀ, ਮੁੱਲ ਕੋਈ ਨਹੀਂ, ਤੋਕੜਾਂ ਵਾਲਾ ਮੁੱਲ ਆਗਾ ਵੀਰੇ।
ਸਹੀ ਆ ਬਾਈ।
ਤਾਜੀ ਬੱਛੀ ਆ।
ਬਾਕੀ ਨਾ ਯਾਰ ਗੱਲ ਕਰੀਏ ਠੰਡੀ ਠੰਡੀ ਦੀ ਫੁੱਲ ਆ।
ਠੰਡੀ ਠੰਡੀ ਦਾ ਫੁੱਲ ਆ, ਜਾਂ ਦੁਬਾਰੇ ਜਿਵੇਂ ਮਰਜ਼ੀ ਫੇਰ ਆ ਲੈ, ਫੇਰ ਬਹਿ ਜਾ, ਕੋਈ ਚੱਕਰ ਹੀ ਨਹੀਂਗਾ।
ਖੜ ਜਾਂਦੀ ਆ।
ਜਿਵੇਂ ਹਾਂ, ਜਿਵੇਂ ਮਰਜ਼ੀ ਬੈਠੀ ਜਾ।
ਸਹੀ
ਐ ਮਾਰ ਦੇ ਲੈ, ਕੋਈ ਚੱਕਰ ਹੀ ਨਹੀਂ ਕਹਿੰਦਾ ਲੈ।
ਲੈ, ਕਿਆ ਬਾਤ ਆ ਹਨਾ।
ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ ਡਾਕਟਰ, ਠੰਡੀ ਠੁੰਡੀ ਵਾਲਾ ਤਾਂ ਕੋਈ ਲੇਖਾ ਨਹੀਂ, ਬਰੀਡ ਵਾਲੀ ਨਾ, ਜਾਤ ਵਾਲੀ ਆ, ਇਹਨੂੰ ਕਿਹੜਾ ਕੋਈ
ਸਹੀ ਆ ਬਾਈ। ਤੇ 3 ਨੰਬਰ ਤੇ?
3 ਨੰਬਰ ਤੇ ਵੀਰੇ ਬੈੜ ਆ ਗਈ, ਤੋਕੜ ਆ ਇਹ। ਕੋਈ 2.5 ਦੀ ਮੰਨ ਲੈ, ਕੋਈ 3 ਦੀ ਮੰਨ ਲੈ ਭਰਾ ਹਨਾ, ਸੂਈ ਮਗਰ ਇਹਦੇ ਬੱਸੀ ਆ ਗਈ। ਦੁੱਧ 10 ਲੀਟਰ ਆਪਦੇ ਦੋ ਟਾਈਮ ਚਾਰ ਟਾਈਮ ਚੁਆਈ ਕਰਕੇ ਲੈ ਜੇ, 10 ਤੋਂ ਬਾਹਰ ਨਹੀਂ ਵੜੂਗਾ। 10 ਲੀਟਰ ਦੀ ਆਪਦੀ ਚੁਆਈ ਕਰਕੇ ਲੈ ਜੇ ਵੀਰੇ।
ਬਾਕੀ ਥਣ ਗੁਲਾਬੀ।
ਥਣ ਗੁਲਾਬੀ ਆ, ਬਹੁਤ ਚੰਗਾ ਥਣ ਆ, ਚੋਣ ਬਹੁਤ ਚੰਗਾ ਲੱਗਿਆ ਵਾ, ਗੋਠੇ ਨਾਲ ਦਾ ਮੋਟਾ ਚੋਣ ਆ।
ਤੇ ਖੋਲੀਂ।
ਤੋਰ ਦੇ ਪੁੱਤ ਨੂੰ ਮਾੜੀ ਮਾੜੀ ਜੀ ਬਸ ਮੈਂ ਪੂਛ ਤੋਂ ਲੰਡੀ ਲੰਡੀ ਆ ਬੈੜ, ਬੈੜ ਦਾ ਲੇਖਾ ਕੋਈ ਨਹੀਂ ਬਈ, ਮਗਰ ਬੱਚਾ ਬਹੁਤ ਚੰਗਾ।
ਖੋਲ ਕੇ। ਬੱਸੀ ਆ ਹਨਾ?
ਮਗਰ ਬੱਸੀ ਹੈਗੀ।
ਬੱਸੀ ਵੀ ਦੇਖ ਯਾਰ, ਮੈਂ ਕਹਿਣਾ ਪੂਰੀ ਵੱਡੀ ਬੱਸੀ ਆ।
ਹਾਂ ਵੀਰੇ, ਪੂਰੀ ਬੱਸੀ, ਜਾਤ ਵਾਲੀ ਬੱਸੀ ਹੈਗੀ, ਪਲਿਆ ਪਲਿਆ ਵਾ ਬੱਚਾ ਨਾ।
ਪੂਰਾ ਪਲਿਆ।
ਕੋਈ ਇਹ ਨਹੀਂ ਉਹ ਹੈਗਾ ਵੀ ਹਾਂ, ਪਲਿਆ ਵਾ ਬੱਚਾ ਪੂਰਾ। ਆਲੇ ਬੱਚਾ ਦੇਖੀਂ ਥੱਲੇ ਤੋਂ ਲੈ।
ਕਿਆ ਬਾਤ ਆ ਯਾਰ ਹਨਾ।
ਤੇ ਬਾਕੀ ਆਪਦਾ ਵੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ।
ਤੋਰਾ ਤਾਰਾ ਬਹੁਤ ਚੰਗਾ, ਬੱਚੀ ਉਹਦੇ ਵੀ ਚੰਗੇ ਬਾਈ। ਫਿਕਸ ਲੇਵੇ ਦੀ ਆ।
ਸਹੀ ਆ ਬਾਈ।
ਤੇ ਦੁੱਧ 10 ਲੀਟਰ ਤੋਂ ਬਾਹਰ ਹੈਗਾ ਭਰਾ, 10 ਲੀਟਰ ਆਪਦੀ।
ਬਾਕੀ ਜਰਸੀ ਵਰਗਾ ਮੂੰਹ ਹੀ ਆ ਨਾ?
ਜਰਸੀ ਆ ਬਈ, ਹੈ ਜਰਸੀ ਆ ਬਸ, ਡੱਬੇ ਚ ਆ ਗਈ, ਉਹ ਚ ਹੈ ਜਰਸੀ ਹੈਗੀ।
ਡੱਬੀ ਜਰਸੀ ਆ। ਕੱਦ ਦੀ ਗੱਲ ਕਰੀਏ ਬਈ, ਕੱਦ ਦਰਮਿਆਨਾ ਹਨਾ?
ਕੱਦ ਦਰਮਿਆਨਾ ਡਾਕਟਰ, ਕੱਦ ਜਰਸੀ ਵਾਲਾ, ਬਸ ਡੱਬੀ ਆ ਗਿਆ, ਮੰਨ ਲ ਵੀ ਐਚਐਫ ਦੇ ਪੇਟੋਂ ਕਈ ਵਾਰੀ ਬੱਚਾ ਪੈਦਾ ਹੋਇਆ ਵੀ ਹੁੰਦਾ ਜਰਸੀ ਦਾ।
ਸਹੀ ਹੈ ਬਾਈ।
ਉਹ ਸਿਸਟਮ ਆ ਗਿਆ।
ਤੇ ਧਾਰਾਂ ਮਾਰੋਗੇ?
ਧਾਰਾਂ ਮਾਰ ਦੇ।
ਮਾਰ ਦਿਓ ਬਾਈ।
ਚੋਣ ਦਾ ਬਾਹਲਾ ਚੰਗਾ ਬਾਈ ਡਾਕਟਰ, ਨਜਾਇਜ਼ ਜਾਰੇ ਚੋਣ ਚੰਗਾ। ਦੁੱਧ ਇਹਦਾ ਵੀ ਫੈਟ ਵਾਲਾ ਦੇ, ਚਿੱਟਾ ਦੁੱਧ ਆ।
ਬਾਕੀ ਕਹਿਣਾ ਕੁਛ ਨਹੀਂ।
ਹਾਂ, ਨਾ ਨਾ, ਕਹਿਣ ਕੂਣ ਵਾਲਾ ਤਾਂ ਕੋਈ ਚੱਕਰ ਹੀ ਨਹੀਂ ਡਾਕਟਰ। ਕਹਿਣ ਦਾ ਜਿਵੇਂ ਮਰਜ਼ੀ ਉਹ ਕਰੀ ਚੱਲ ਇਹਨਾਂ ਨੂੰ।
ਸਹੀ ਹੈ ਬਾਈ।
ਦੇ ਚੋਣ, ਨਾਲੇ ਬਿਨਾਂ ਪਸ਼ਮਾਏ, ਬਿਨਾਂ ਉਹ ਤੋਂ ਧਾਰਾਂ ਮਾਰੀਆਂ ਡਾਕਟਰ ਆਪਾਂ। ਜਦੋਂ ਪਸ਼ਮਾ ਕੇ ਡੰਗਰ ਉਹ ਕਰਨਾ ਨਾ, ਉਦੋਂ ਤਾਂ ਚਵਾਈ ਕੁਛ ਹੋਰ ਹੀ ਹੁੰਦੀ ਆ ਤੁਹਾਡੇ।
ਸਹੀ ਹੈ ਬਾਈ।
10 ਲੀਟਰ ਭਰਾ ਜਿਹੜਾ ਮਰਜ਼ੀ ਹੈ ਨਾ ਭਰਾ, ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਲੈ ਜੇ, ਕੋਈ ਚੱਕਰ ਹੀ ਨਹੀਂ।
ਠੀਕ ਹੈ ਬਾਈ।
ਚਿੱਟਾ ਦੁੱਧ ਆ, ਫੈਟ ਵਾਲਾ ਦੁੱਧ ਹੋਣਾ ਹੈ। ਜਰਸੀ ਹੈਗੀ ਆ, ਹੈ ਆ ਡੱਬੇ ਉਹ ਚ ਗਈ।
ਸਹੀ ਹੈ ਬਾਈ।
ਹਾਂ।
ਰੰਗ ਡੱਬਾ ਆ ਗਿਆ ਹਨਾ?
ਹਾਂ, ਕੱਦ ਜਰਸੀਆਂ ਵਾਲਾ ਸਾਰਾ ਜਰਸੀ ਆ।
ਬੱਚਾ ਬੱਸੀ ਆ।
ਬੱਚਾ ਬੱਚੀ ਆ, ਬੱਚੀ ਬਹੁਤ ਪਿਆਰੀ ਆ ਬਾਈ ਮਾਂ ਡਾਕਟਰ। ਬੱਚੀ ਥੱਲੇ ਚੱਕਰਾ ਦੇ।
ਬੜੀ ਪਿਆਰੀ ਆ।
ਹਾਂ, ਬੱਚੀ ਵੀ ਡੱਬੀ ਉਹ ਤੋਂ ਆ ਗਈ ਹੈ, ਜਰਸੀ ਦਾ ਬੱਚੀ ਵੀ, ਬੱਚਾ ਵੀ ਉਹ।
ਸਹੀ ਹੈ।
ਬਹੁਤ ਚੰਗਾ ਬੱਚਾ ਪਲਿਆ, ਬੱਚਾ ਤਾਂ ਉਹ ਹੋਇਆ ਵਾ ਨਾ।
ਤੇ 4 ਨੰਬਰ ਤੇ?
ਇਹ ਬਾਈ ਡਾਕਟਰ ਜਰਸੀ ਆ ਗਈ ਬੈੜ, ਦੂਜਾ ਸੂਆ ਸੂੰਦੀ ਹੈਗੀ।
ਕਿੰਨੇ ਕੁ ਦਿਨ?
ਕਰਮਾਂ ਵਾਲੀ ਬਾ 5-7 ਦਿਨ ਲੈਂਦੀ ਹੈਗੀ।
ਤੇ ਲੇਵਾ ਬਾਲ ਢਿੱਲਾ ਹਰਿਆ?
ਲੇਵਾ ਬਾਲ ਢਿੱਲਾ ਕੱਢ ਦੂ ਡਾਕਟਰ ਸਾਰੀ।
ਪੰਡ ਲਾ ਕੇ ਸੂ ਹਨਾ?
ਪੰਡ ਲਾ ਕੇ ਸੂਣਾ ਬੱਚੀ ਨੇ। ਮਾੜਾ ਓਪਰਾ ਕਰਦੀ ਆ, ਠੰਡੀ ਹੀੜ ਤੇ ਲੈ ਲੇਖੇ ਹੀ ਕੋਈ ਨਹੀਂ, ਜਿਵੇਂ ਮਰਜ਼ੀ ਬੈਠੇ, ਕੋਈ ਚੱਕਰ ਹੀ ਨਹੀਂ ਹੈਗਾ।
ਸਹੀ। ਬਾਹਲੀ ਠੰਡੀ ਆ ਨਾ?
ਬਾਹਲੀ ਠੰਡੀ ਆ, ਨਜਾਇਜ਼ ਜ਼ਿਆਦਾ।
ਇਧਰੋਂ ਵੀ ਥਾਂ ਚੈੱਕ ਕਰਵਾਨੇ।
ਆਪਣੇ ਜਿਵੇਂ ਮਰਜ਼ੀ ਕਰਵਾ ਡਾਕਟਰ। ਆਪਣੇ ਇੱਧਰਲੀ ਪੰਜਾਬ ਵਾਲੀ ਹੈਗੀ, ਕੋਈ ਉਹ ਤਾਂ ਹੈ ਨਹੀਂ ਇਹ ਵੀ ਛੋਟੀ ਹੈਗੀ। ਵਧੀਆ ਬੈੜ ਆ ਗਈ, ਦੂਜੇ ਸੂਏ 15 16 ਕਿਲੋ ਡਾਕਟਰ ਦੁੱਧ ਨਾਰਮਲ ਪਾਈ।
ਬਾਕੀ ਜਿੰਦ ਜਾਨ ਵਾਲੀ ਵੈੜ ਆ ਨਾ?
ਜਿੰਦ ਜਾਨ ਵਾਲੀ ਬੈੜ, ਪਲੀਆਂ ਵੀ ਡਾਕਟਰ, ਪਤਾ ਚੱਕਰ ਕੀ ਆ ਭਰਾ, ਆਪਣੇ ਪੰਜਾਬ ਵਾਲੀ ਬੈੜ ਤਾਂ ਨਾ ਪਲੀ ਵੀ ਹੁੰਦੀ ਹੈਗੀ। ਕੋਈ ਬੈੜ ਹੋਵੇ ਫਿੱਕੀ ਠੀਕ ਆ।
ਸਹੀ ਆ।
ਇਹ ਉਧਰਲੀਆਂ ਨਹੀਂ ਹੈਗੀਆਂ ਵੀ ਉਹ ਆ, ਜਿੰਦ ਜਾਨ ਵਾਲੀ ਬੈੜ ਆ, ਗੋਲੇ ਵਾਲੀ ਬੈੜ ਆ ਤੁਸੀਂ।
ਕੱਲੀ ਕੱਚੀ ਆ।
ਬਾ 5-7 ਦਿਨ ਦੀ ਜਿਹੜੀ ਹੈਗੀ ਨਰਮ ਨਰਮ ਆ ਡਾਕਟਰ।
ਤੇ ਮੁੱਲ ਮੁੱਲ ਫਿਰ?
ਭਾਅ ਵੀ ਅੱਜ ਉਹੇ ਜੀ ਹੋਣਾ ਕਹਿੰਦਾ। ਇਹਦੀ 55,000 ਦੀ 100 ਕਿਲੋਮੀਟਰ ਪਹੁੰਚ ਦੇ ਦਾਂਗੇ।
55 ਚ?
ਜਮਾ 55 ਚ ਡਾਕਟਰ।
ਠੀਕ ਆ, 100 ਕਿਲੋਮੀਟਰ
ਉਹ ਵੀ ਕੱਚੀ ਕੱਚੀ ਨਰਮ ਨਰਮ ਵਾਲਾ ਰੇਟ ਆ ਗਿਆ ਵੀ ਜਿਹੜੀ ਅੱਜ ਦੀ ਘੜੀ ਉਹ ਹੈਗੀ।
ਕੱਚੀ ਕੱਚੀ ਦਾ ਰੇਟ ਆ ਕਹਿੰਦਾ, ਜਦੋਂ ਤਿਆਰ ਹੋ ਗਈ ਉਦੋਂ ਸਹੀ ਆ ਬਾਈ ਹਨਾ?
ਉਦੋਂ ਉਹ ਜਿਹਾ ਭਾਅ ਹੋ ਜਾਣਾ। ਹਾਂ।
ਤੇ ਲਾਸਟ ਵਾਲੀ?
ਇਹ ਵੀ ਬਾਈ ਬੈੜ 5-4 ਦਿਨ ਲੈਂਦੀ ਆ, ਜਰਸੀ ਆ। ਤੇ ਹਜਾ ਦੇ ਬਾਲਟੀ ਲੈਂਦੇ ਨੇ ਕੱਢ ਕੇ ਸੋਨਾ ਕਰਮ ਵਾਲੀ ਨੇ।
ਮਾੜਾ ਜਿਹਾ ਥਣ ਦੇਖ।
ਥਣ ਤਾਂ ਮੈਂ ਕਿਹਾ ਬਾਹਲਾ ਚੰਗਾ ਡਾਕਟਰ, ਨਜਾਇਜ਼ ਚਾਰੇ ਲੈ ਬਹਿ ਜਾ ਜਿਵੇਂ ਮਰਜ਼ੀ ਥੱਲੇ, ਕੋਈ ਚੱਕਰ ਹੀ ਨਹੀਂ ਗਾ ਇਹਨੂੰ।
ਬਰਫ ਵਰਗੀ ਆ ਨਾ?
ਮੈਂ ਕਿਹਾ ਬਾਹਲੀ ਠੰਡੀ ਡਾਕਟਰ, ਨਜਾਇਜ਼ ਜ਼ਿਆਦੇ।
ਕਿਆ ਬਾਤ।
ਜਵਾਕ ਜਾਂ ਕੁੜੀਆਂ ਬੜੀਆਂ ਜਿਵੇਂ ਮਰਜ਼ੀ ਚੋਈ ਜਾਣਾ। ਹਜਾ ਬਾਲਟੀ ਲਾਂ ਡਾਕਟਰ ਸਾਰੀਆਂ ਚੱਕ ਦੇਣੀਆਂ ਬੈੜ ਨੇ।
ਬਾਕੀ ਇਹਨੂੰ ਵੱਡੀ ਕਹਿ ਸਕਦੇ ਆ ਆਪਾਂ।
ਇਹ ਵੱਡੀ ਆ, ਪੰਜਾਬ ਵਾਲੀ ਵੱਡੀ ਬੈੜ ਜਰਸੀ ਹੈਗੀ। ਦੁੱਧ ਡਾਕਟਰ ਨੇ ਘੱਟ ਤੋਂ ਘੱਟ ਪਾਊ ਤਾਂ 20 ਪਾਊਗੀ ਬੈੜ, ਬਾਹਰ ਜਿੰਨਾ ਮਰਜ਼ੀ ਪਾ ਦੇ ਕਰਮਾਂ ਵਾਲੀ ਵੀ, ਜੇ ਨਾਰਮਲ ਦੁੱਧ ਪਾਊਗੀ ਤਾਂ 20 ਲੀਟਰ ਪਾਊਗੀ। ਐਡੀ ਬੈੜ ਉਹ।
ਬਾਕੀ ਬਾਲਟਾਂ ਦਿਖਾਈ ਜਾਂਦੀ।
ਬਾਲਟੀ ਲਾਂ ਡਾਕਟਰ ਚੱਕ ਦੇਣੀ, ਬਹਿ ਨਹੀਂ ਹੋਣਾ ਡਾਕਟਰ ਬੈੜ ਤੋਂ ਭਰਾ।
ਕੁਛ ਬਣ ਕੇ ਸੂਣਾ ਨਾ।
ਕੁਛ ਬਣ ਕੇ ਹੀ ਸੂਣਾ, ਉਹਦੇ ਵਾਲੀ ਬੈੜ ਵਾਲਾ ਕੰਮ ਆ ਵੀ ਜਦੋਂ ਨੇ ਸੂਣਾ ਤਾਂ।
ਸਹੀ ਆ ਬਾਈ। ਬਾਕੀ ਮੁੜਨ ਨੂੰ ਵੀ ਥਾਂ ਥੋੜਾ ਪੈਂਦਾ ਕਰਮ ਵਾਲੀ।
ਹਾਂ ਹਾਂ ਹਾਂ।
ਲੰਮੀ ਲੰਮੀ ਬੇਲ ਦੀ ਗੱਲ ਕਰੀਏ, ਸਮੀ ਦੀ ਗੱਲ ਕਰੀਏ,
ਕੱਦ ਵਜਨ ਲਿਆ ਹੁਣ ਮੁੰਡੇ ਦੇ ਤੂੰ ਬਰਾਬਰ ਜਾਂਦੀ ਆ ਭਰਾ।
ਬਰੋਬਰ ਜਾਂਦੀ ਆ, ਸਹੀ ਆ ਬਾਈ।
ਫੁੱਲ ਵਜਨ ਵਾਲੀ ਬੈੜ ਆ ਗਈ।
ਤੇ ਇਹਦਾ ਮੁੱਲ ਫਿਰ ਅੱਜ ਕੀ ਆ?
ਇਹਦੀ ਡਾਕਟਰ ਅੱਜ ਵਾਲੇ ਹਿਸਾਬ ਤੇ 70,000 ਦੀ 100 ਕਿਲੋਮੀਟਰ ਪਹੁੰਚ ਦੇ ਦਾਂਗੇ।
70 ਚ?
70 ਚ, ਜਿਹੜੇ ਹਿਸਾਬ ਤੇ ਨਰਮ ਨਰਮਾ ਬੈੜ।
70,000।
ਵੱਡੀ ਬਹੁਤ ਆ ਬੈੜ ਦਾ ਲੇਖਾ ਕੋਈ ਨਹੀਂਗਾ।
ਲੇਖਾ ਨਹੀਂ, ਸਹੀ
ਵੀ ਜਿੱਦੇ ਬੱਚਾ ਧਰਦੀ ਆ ਹਨਾ, ਉਹਦੇ ਉਹੋ ਜਿਹਾ ਮੁੱਲ ਹੋਣਾਗਾ ਜਿਹੜਾ ਅੱਜ ਵਾਲਾ ਮੁੱਲ ਆਗਾ।
ਬਾਕੀ ਫੇਸ ਫੂਸ ਤੋਰਾ ਤਾਰਾ ਇੱਕ ਨੰਬਰ ਆ ਕਿ ਨਹੀਂ?
ਪੂਰਾ ਡਾਕਟਰ।
ਕਿਆ
ਬਾਹਲੀ ਠੰਡੀ ਠੰਡੀ ਨਜਾਇਜ਼ ਜ਼ਿਆਦੇ ਆ ਵੀ ਜਿਹੜਾ ਗੱਲ ਆ ਤੇਰੇ। ਜਿਵੇਂ ਮਰਜ਼ੀ ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾ ਕਰਮ ਵਾਲੀ ਨੂੰ, ਐਂ ਤਾਂ ਇਹਨੂੰ ਪਤਾ ਹੀ ਨਹੀਂ ਪੈਰ ਚੱਕਣ ਵਾਲਾ ਦਾ ਵੀ ਚੱਕੀ ਦਾ ਕਿਵੇਂ ਹੁੰਦਾ। ਆਹ ਬਾਲ ਢਿੱਲਾਂ ਸਾਰੀਆਂ ਚੱਕ ਦੇਣੀਆਂ ਬੈੜ ਨੇ।
ਸਹੀ ਹੈ ਬਾਈ।
ਥਣ ਥੁਣ ਜਿੱਦੇ ਉਹ ਹੋਈ ਨਾ ਉਹਦੇ ਦੱਸਣਾ ਡਾਕਟਰ ਵੀ ਕੀ ਥਣ ਮਾਰਦੀ ਹੈ।
ਕਿਆ ਬਾਤ ਆ ਬਾਈ। ਤਿੰਨਾਂ ਕਾ ਆਪਾਂ ਤੁਹਾਨੂੰ ਪੰਜ ਦਿਖਾ ਤੇ ਬਾਈ, ਪੰਜਾਂ ਚੋਂ ਕੋਈ ਵੀ ਪਸੰਦ ਆਵੇ ਕਰ ਲਿਓ ਬਾਈ ਨਾਲ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।